ਆਪਾਂ ਇੱਕ ਅਖਾਣ ਵਰਤਦੇ ਆਂ, ਰਾਵਣ ਨੇ ਕਾਲ ਪਾਵੇ ਨਾ ਬੱਧਾ ਸੀ। ਗਲਤ ਕਹਿੰਦੇ ਆ। ਰਾਵਣ ਨੇ ਕਾਲ ਪਾਵੇ ਨਾ ਬੱਧਾ ਸੀ ਨਹੀਂ, ਰਾਵਣ ਨੇ ਕਾਲ ਪਾਵੇ ਨਾ ਬੱਧਾ ਹੈ। ਅੱਜ ਕਿਹੜਾ ਖੁੱਲ ਗਿਆ, ਹੁਣ ਵੀ ਬੱਝਾ ਵਾ। ਇੱਥੇ ਕਾਲ ਦਾ ਮਤਲਬ ਆ ਸਮਾਂ, ਟਾਈਮ। ਪਾਵੇ ਦਾ ਮਤਲਬ ਪੈਨ ਵਾਲਾ ਨਹੀਂ, ਉਹ ਦੂਜਾ ਮੰਜੇ ਵਾਲਾ ਪਾਵਾ ਨਹੀਂ ਆ। ਇੱਥੇ ਪਾਵੇ ਦਾ ਮਤਲਬ ਆ ਪੈਨ, ਪੈਨਸਲ, ਕਲਮ। ਅੱਜ ਇਹਨੂੰ ਥਿੱਤ ਕਹਿੰਦੇ ਆ, ਵਾਰ ਕਹਿੰਦੇ ਆ, ਘੜੀਆਂ ਕਹਿੰਦੇ ਆ, ਪਹਿਰ ਕਹਿੰਦੇ ਆ। ਇਹਦੀ ਕਾਢ ਰਾਵਣ ਨੇ ਕੀਤੀ ਆ। ਇਸ ਕਰਕੇ ਕਹਿੰਦੇ ਰਾਵਣ ਨੇ ਕਾਲ ਪਾਵੇ ਨਾ ਬੱਧਾ ਸੀ, ਕਿਉਂਕਿ ਸਮੇਂ ਨੂੰ ਇੱਕ ਥਾਂ ਤੇ ਫਿਕਸ ਕਰਨਾ ਇਹ ਰਾਵਣ ਦੇ ਹਿੱਸੇ ਆਇਆ। ਯਾਨੀ ਕਿ ਐਡਾ ਵੱਡਾ ਉਹ ਵਿਗਿਆਨੀ ਸੀ, ਐਡਾ ਵੱਡਾ ਗਿਆਨੀ ਸੀ, ਉਹ ਬਹੁਤ ਸਿਰੇ ਦਾ ਬੰਦਾ ਸੀ। ਇਸੇ ਤਰ੍ਹਾਂ ਢਾਡੀ ਕਹਿੰਦੇ, ਮਹਾਰਾਜ, ਦੁਨੀਆ ਦੇ ਇਤਿਹਾਸ ਅੰਦਰ ਪਹਿਲੀ ਵਾਰ ਹੋਇਆ ਕਿ ਧਰਮ ਤੇ ਰਾਜਨੀਤੀ ਨੂੰ ਕੋਈ ਢਾਕ ਤੇ ਬੰਨ੍ਹੀ ਫਿਰਦਾ ਵਾ। ਆਹ ਕਰਕੇ ਕਿਹਾ ਬੱਧੀਆਂ। ਇੱਕ ਲੌਜਿਕ ਦੀ ਗੱਲ ਕੀਤੀ ਇੱਥੇ ਢਾਡੀਆਂ ਨੇ। ਆਮ ਬੰਨ੍ਹੀ, ਫਿਜ਼ੀਕਲ ਬੱਧੀਆਂ ਨਹੀਂ ਸੀ ਉਹ, ਉਹ ਅਧਿਆਤਮਿਕ ਤੌਰ ਤੇ ਬੱਝੀਆਂ ਸੀ। ਮਹਾਰਾਜ, ਅੱਜ ਤੋਂ ਪਹਿਲਾਂ ਜਿਹੜੇ ਬੰਦੇ ਧਰਮੀ ਆ, ਉਹ ਸਿਆਸੀ ਨਹੀਂ ਹੋ ਸਕਦੇ, ਜਿਹੜੇ ਸਿਆਸੀ ਆ, ਉਹ ਧਰਮੀ ਨਹੀਂ ਹੋ ਸਕਦੇ। ਪਰ ਗੁਰੂ ਹਰਗੋਬਿੰਦ ਮਹਾਰਾਜ, ਤੁਸੀਂ ਦੁਨੀਆ ਨੂੰ ਦੱਸ ਸਕਦਾ ਵਾ ਕਿ ਧਰਮੀ ਸਿਆਸੀ ਵੀ ਹੋ ਸਕਦਾ ਵਾ ਤੇ ਸਿਆਸੀ ਧਰਮੀ ਵੀ ਹੋ ਸਕਦਾ ਵਾ। ਇਹ ਤੇ ਸਾਡੇ 'ਚ ਕੰਮ ਜਿਹਾ ਚੱਲ ਪਿਆ ਨਾ, ਜਿਹੜਾ ਬੰਦਾ ਪਿੰਡ 'ਚ ਵਾਹਵਾ ਧਰਮ ਜੇ ਵਾਲਾ ਹੋਵੇ ਤੇ ਲੋਕ, ਤੂੰ ਕੀ ਲੈਣਾ ਵੋਟਾਂ ਦੇ ਵਿੱਚੋਂ, ਉਹ ਭਾਵੇਂ ਪਿੰਡ ਦਾ ਸਭ ਤੋਂ ਜ਼ਿਆਦਾ ਭਲਾ ਕਰਨ ਵਾਲਾ, ਤੂੰ ਨਾ ਜਾਈਂ ਇਹ ਕੰਮ ਦੇ ਵਿੱਚ। ਜੋ ਮੇਰੇ ਵਰਗਾ ਤਾਸ਼ ਕੁੱਟਣ ਵਾਲਾ, ਉਹਨਾਂ ਨੂੰ ਰੋਕ ਕੇ ਹੀ ਰੱਖਦਾ ਸਾਰੀ ਉਮਰ। ਤੇ ਰਾਜਨੀਤੀ ਆ ਗਈ ਉਹੋ ਜਿਹਿਆਂ ਦੇ ਕੋਲ, ਭੱਠਾ ਤੇ ਬਹਿਣਾ ਹੀ ਬਹਿਣਾ ਸੀ ਸਾਡਾ। ਮਹਾਰਾਜ ਨੂੰ ਢਾਡੀਆਂ ਨੇ ਕਿਹਾ, ਗੁਰੂ ਹਰਗੋਬਿੰਦ ਮਹਾਰਾਜ, ਧਰਮ ਤੇ ਰਾਜਨੀਤੀ ਨੂੰ ਇੱਕ ਥਾਂ ਤੇ ਫਿਕਸ ਕਰਨਾ ਤੇਰੇ ਹਿੱਸੇ ਆਇਆ। ਆਖਰੀ ਲਾਈਨ ਇਸ ਕਵਿਤਾ ਦੀ। ਉਹ ਕਹਿੰਦੇ, ਪੱਗ ਤੇਰੀ ਕੀ ਜਹਾਂਗੀਰ ਦੀ। ਕਹਿੰਦੇ, ਗੁਰੂ ਹਰਗੋਬਿੰਦ ਮਹਾਰਾਜ, ਤੇਰੀ ਪੱਗ ਦਾ ਮੁਕਾਬਲਾ ਹਿੰਦੁਸਤਾਨ ਦੇ ਬਾਦਸ਼ਾਹ ਦੀ ਪੱਗ ਨਹੀਂ ਕਰ ਸਕਦੀ। ਮੈਂ ਕਈ ਵਾਰੀ ਬੈਠਾ ਬੈਠਾ ਸੋਚਦਾ ਵੀ ਬਾਦਸ਼ਾਹ ਤੇ ਮਹਾਰਾਜ ਤੋਂ ਪੱਗ ਮਹਿੰਗੀ ਬੰਨ੍ਹਦਾ ਹੋਣਾ, ਪੱਕੀ ਗੱਲ ਹੈ, ਕਿਉਂਕਿ ਬਾਦਸ਼ਾਹ ਬੰਦਾ ਭਾਈ, ਲੀਡਰ ਬੰਦਾ, ਕੱਪੜਾ ਮਹਿੰਗਾ ਹੀ ਹੋਣਾ ਉਹਦਾ, ਮਹਾਰਾਜ ਦਾ ਐਡਾ ਮਹਿੰਗਾ ਨਹੀਂ ਹੋਣਾ। ਪਰ ਇੱਥੇ ਪੱਗ ਦਾ ਮਤਲਬ ਕੱਪੜਾ ਨਹੀਂ, ਪੱਗ ਬੰਦੇ ਦਾ ਕਿਰਦਾਰ ਹੈ, ਪੱਗ ਬੰਦੇ ਦੀ ਰਹਿਣੀ ਸਹਿਣੀ ਹੈ। ਪੱਗ ਦੇ ਮਗਰ ਇੱਕ ਕਿਰਦਾਰ ਬੋਲਦਾ, ਪੱਗ ਦੇ ਮਗਰ ਇੱਕ ਜ਼ਿੰਦਗੀ ਬੋਲਦੀ ਹੈ। ਨਿਰੀਆਂ ਪੱਗਾਂ ਬੱਝੀਆਂ ਵੀ ਕਰਨਗੀਆਂ ਜੇ ਮਗਰ ਬੰਦਿਆਂ ਦੇ ਪੱਲੇ ਕੱਖ ਨਾ ਹੋਵੇ।
ਪੱਗ ਤੇ ਬੇਅੰਤ ਸੋਹਣੇ ਵੀ ਬੰਨ੍ਹੀ, ਪੱਗ ਤੇ KPS Gill ਵੀ ਬੰਨ੍ਹੀ ਫਿਰਦਾ ਹੈ, ਪੱਗ ਤੇ ਨਕਲੀ ਨਿਹੰਗ ਅਜੀਤ ਪੂਹਲਾ ਵੀ ਬੰਨ੍ਹੀ ਫਿਰਦਾ ਹੈ, ਪੱਗ ਤੇ ਬਾਦਲ ਵੱਡਾ ਵੀ ਬੰਨ੍ਹੀ ਫਿਰਦਾ ਹੁੰਦਾ ਹੈ। ਪੱਗ ਵਾਲੇ ਦੇ ਕਈ ਆ। ਪੱਗ ਵੇਖ ਕੇ ਤੁਸੀਂ ਕਿੱਦਾਂ ਕਹਿ ਦੋਗੇ ਵੀ ਵਾਕਿਆ ਬੰਦੇ ਦੇ ਅੰਦਰ ਵੀ ਕੋਈ ਕਰਤੂਤ ਹੋਊਗੀ? ਪੱਗ ਬੰਨ੍ਹ ਕੇ ਆਪਣੀ ਕਰਤੂਤ ਸੁਧਾਰਨੀ। ਹੁਣ ਪੱਗ ਬੰਨ੍ਹ ਕੇ ਬੰਦਾ ਚੌਂਕ 'ਚ ਖਲੋ ਕੇ ਲੋਕਾਂ ਦੀਆਂ ਧੀਆਂ ਭੈਣਾਂ ਛੇੜੇ, ਲੋਕੀ ਕਹਿੰਦੇ ਪੱਗ ਵਾਲਾ ਖਲੋਤਾ ਸੀ। ਪੱਗ ਬੰਨ੍ਹ ਕੇ ਬੰਦਾ ਸਿਗਰਟ ਪੀਂਦਾ ਹੋਵੇ, ਪੱਗ ਬੰਨ੍ਹ ਕੇ ਤਮਾਕੂ ਲਾਉਂਦਾ ਹੋਵੇ, ਪੱਗ ਬੰਨ੍ਹ ਕੇ ਚਿੱਟਾ ਪੀਂਦਾ ਹੋਵੇ, ਚਿੱਟੇ ਪੀਣ ਵਾਲਿਆਂ ਕੋਲ ਖਲੋਤਾ ਹੋਵੇ, ਡੁੱਬ ਕੇ ਨਹੀਂ ਮਰ ਜਾਣਾ ਚਾਹੀਦਾ ਉਹਨੂੰ? ਕਿ ਪੱਗ ਬੰਨ੍ਹੀ ਹੋਵੇ ਗੁਰੂ ਦੀ ਤੇ ਗੁਰੂ ਦੇ ਨਾਂ ਦੀ ਬੱਝੀ ਪੱਗ ਉੱਤੇ ਲੋਕੀ ਮੈਨੂੰ ਕਹਿਣ ਫਲਾਣੀ ਪੱਗ ਵਾਲੇ ਨੇ, ਫਲਾਣੇ ਨੇ ਆਹ ਕਰ ਦਿੱਤਾ। ਪੱਗ ਦੇ ਮਗਰ ਇੱਕ ਬੰਦੇ ਦਾ ਕਿਰਦਾਰ ਏ। ਪੱਗਾਂ ਨੇ ਦੁਨੀਆ ਨੂੰ ਬਹੁਤ ਅੱਗੇ ਖੜਿਆ। ਲੋਕੀ ਕਹਿੰਦੇ ਗਾਉਣ ਵਾਲਿਆਂ ਨੇ ਪੱਗ ਨੂੰ ਅੱਗੇ ਖੜਿਆ। ਨਹੀਂ, ਪੱਗ ਨੇ ਗਾਉਣ ਵਾਲੇ ਨੂੰ ਅੱਗੇ ਖੜਿਆ। ਕਹਿੰਦੇ ਮਨਮੋਹਨ ਸਿੰਘ ਨੇ ਪੱਗ ਨੂੰ ਅੱਗੇ ਖੜਿਆ। ਮਨਮੋਹਨ ਸਿੰਘ ਨੇ ਪੱਗ ਨੂੰ ਅੱਗੇ ਨਹੀਂ ਖੜਿਆ, ਪੱਗ ਨਾ ਹੁੰਦੀ ਤੇ ਮਨਮੋਹਨ ਸਿੰਘ ਇੱਥੋਂ ਤੱਕ ਨਾ ਜਾਂਦਾ। ਗਾਉਣ ਵਾਲੇ ਤੇ ਬੜੇ ਤੁਰੇ ਫਿਰਦੇ ਆ। ਅੱਜ ਦਿਲਜੀਤ ਨੂੰ ਲੋਕੀ ਜਾਣਦੇ ਆ, ਮੂਸੇ ਵਾਲੇ ਨੂੰ ਲੋਕੀ ਜਾਣਦੇ ਆ। ਪੱਗ ਬੱਝੀ ਆ, ਉਹਨਾਂ ਪੱਗ ਨੂੰ ਅੱਗੇ ਨਹੀਂ ਖੜਿਆ, ਪੱਗ ਨੇ ਉਹਨਾਂ ਨੂੰ ਅੱਗੇ ਖੜਿਆ ਵਾ। ਇਸ ਕਰਕੇ ਪੱਗ ਤੇ ਮਾਣ ਕਰੋ ਜਿੰਨਾ ਕਰ ਸਕਦੇ ਹੋ। ਪੱਗ 50 ਲੱਖ ਦੀ ਗੱਡੀ ਵਾਲੇ ਦੇ ਸਿਰ ਤੇ ਵੀ ਉਦਾਂ ਦੀ ਆ ਤੇ ਪੱਗ ਰਿਕਸ਼ਾ ਬੰਨ੍ਹਣ ਵਾਲੇ ਦੇ ਸਿਰ ਤੇ ਵੀ ਉਦਾਂ ਦੀ ਆ। ਇੱਥੇ ਪੈਂਟਾਂ ਕੋਟਾਂ ਦੇ ਮੁਕਾਬਲੇ ਨਹੀਂ ਹੁੰਦੇ, ਇੱਥੇ ਬੂਟਾਂ ਦੇ ਮੁਕਾਬਲੇ ਨਹੀਂ ਹੁੰਦੇ। ਮੁਕਾਬਲੇ ਜਦੋਂ ਵੀ ਹੋਣਗੇ ਸਿਰ ਤੇ ਪੱਗ ਦੇ ਹੋਣਗੇ। ਪੱਗ 1000 ਰੁਪਈਏ ਦੀ ਵੀ ਉਦਾਂ ਦੀ, ਪੱਗ 150 ਰੁਪਈਏ ਦੀ ਵੀ ਉਦਾਂ ਦੀ। ਪੱਗ ਤੁਹਾਡੀ ਜ਼ਿੰਦਗੀ ਉੱਪਰ। ਮੈਨੂੰ ਨਹੀਂ ਪਤਾ ਲੱਗਾ ਵੀ ਹੁਣ ਧੌਣਾਂ ਮਾੜੀਆਂ ਹੋ ਗਈਆਂ ਕਿ ਪੱਗਾਂ ਭਾਰੀਆਂ ਹੋ ਗਈਆਂ। ਕਿਤੇ ਨਾ ਕਿਤੇ ਤੇ ਘਾਟਾ ਪਿਆ ਹੀ ਆ ਸਾਨੂੰ। ਉਹ ਪਹਿਲਾ ਜ਼ਮਾਨਾ ਗਿਆ, ਬਜ਼ੁਰਗ ਬਾਪੂ ਬੈਠੇ ਆ ਵੀ ਪੇਚ ਕੱਢਣੇ ਈ, ਬਾਜ ਮਾਰਨਾ ਈ, ਆਹ ਕਰਨਾ ਈ। ਅੱਜ ਕੱਲ੍ਹ ਨਹੀਂ ਗੱਲ ਹੈਗੀ, ਅੱਜ ਜਿੱਦਾਂ ਦੇ ਲਵੇਟੇ ਮਾਰੀ ਜਾਓ, ਲੋਕੀ ਕਹਿੰਦੇ ਜਿਆਦੀ ਸੋਹਣੀ ਲੱਗਦੀ ਆ। ਭਾਈ ਸਿੱਧੀਆਂ ਪੱਧਰੀਆਂ ਬੰਨ੍ਹੋ। ਹੁਣ ਤੇ ਰੰਗ ਹੀ ਬੜੇ ਆ ਗਏ ਆ। ਕੋਈ ਐ ਨੂੰ ਟੇਢੀ ਬੰਨ੍ਹੀ ਫਿਰਦਾ, ਕੋਈ ਐ ਨੂੰ ਟੇਢੀ ਬੰਨ੍ਹੀ ਫਿਰਦਾ, ਪਰ ਜਦੋਂ ਬੰਨ੍ਹ ਕੇ ਤੁਰ ਪਿਆ, ਲੋਕੀ ਖਲੋ ਖਲੋਣ ਕਹਿ ਕਹਿਣਗੇ ਪੁੱਤ ਸਰਦਾਰਾਂ ਦਾ ਤੁਰਿਆ ਜਾਂਦਾ। ਤੁਹਾਨੂੰ ਗੁਰੂ ਨੇ ਜੱਦੀ ਸਰਦਾਰ ਬਣਾਇਆ। ਗੱਡੀ ਮਹਿੰਗੀ ਹੋਵੇ ਤੇ ਉਹਦੇ ਮਗਰਲੇ ਸ਼ੀਸ਼ੇ ਦੇ ਜੇ ਲਿਖਾਉਣਾ ਪਵੇ ਪੁੱਤ ਸਰਦਾਰਾਂ ਦੇ, ਫਿਰ ਘਾਟਾ ਏ। ਸਟੀਅਰਿੰਗ ਤੇ ਬੈਠਾ ਦੱਸੇ ਪੁੱਤ ਸਰਦਾਰਾਂ ਦਾ ਤੁਰਿਆ ਜਾਂਦਾ ਭਾਈ, ਸਿਰ ਤੇ ਪੱਗ ਬੱਝੀ ਆ। ਮੋਟਰਸਾਈਕਲ ਦੇ ਮਗਰ ਨਾ ਲਿਖਾਉਣਾ ਪਵੇ ਪੁੱਤ ਸਰਦਾਰਾਂ ਦਾ ਜਾਂਦਾ ਹੈ। ਮੋਟਰਸਾਈਕਲ ਤੇ ਬੈਠਾ ਸਰਦਾਰ ਫੱਬੇ, ਉਹਦੀ ਪੱਗ ਦੱਸੇ ਸਰਦਾਰਾਂ ਦਾ ਪੁੱਤ ਤੁਰਿਆ ਜਾਂਦਾ ਹੈ। ਪੱਗ ਤੁਹਾਡਾ ਪ੍ਰਾਈਡ ਆ, ਕੱਲੀ ਪੱਗ ਦੀ ਗੱਲ ਹੀ ਨਹੀਂ। ਤੁਹਾਨੂੰ ਰੱਬ ਨੇ ਚੁੰਨੀਆਂ ਦਿੱਤੀਆਂ, ਤੁਸੀਂ ਪੰਜਾਬ ਦੀਆਂ ਜਾਈਆਂ ਜੇ, ਪੰਜਾਬ ਦੀ ਧਰਤੀ ਤੇ ਰਹਿਣ ਵਾਲੀਆਂ ਜੇ। ਚੁੰਨੀਆਂ ਤੁਹਾਡੀ ਅਣਖ ਆ, ਚੁੰਨੀਆਂ ਤੁਹਾਡੀ ਜਿੰਦ ਜਾਨ ਆ।
ਹਜ਼ਾਰ ਬੰਦਾ ਗਲਤ ਖਲੋਤਾ ਹੋਵੇ, ਉਹ ਜਿਹਨੂੰ ਮਰਜ਼ੀ ਅੱਖ ਚੁੱਕ ਚੁੱਕ ਕੇ ਵੇਖੀ ਜਾਵੇ, ਪਰ ਸਿਰ ਤੇ ਚੁੰਨੀ ਲੈ ਕੇ ਲੰਘ ਜਾਓ, ਮੈਂ ਗਰੰਟੀ ਲਿਖ ਕੇ ਦੇਣ ਨੂੰ ਤਿਆਰ ਹਾਂ, ਜੇ ਕੋਈ ਅੱਖ ਚੁੱਕ ਕੇ ਵੀ ਤੁਹਾਡੇ ਵੱਲ ਵੇਖ ਜਾਵੇ ਤੇ ਫੇਰ ਆਖਿਓ ਮੈਨੂੰ। ਤੁਸੀਂ ਕਿਤੇ ਚਲੀਆਂ ਜਾਓ, ਹਜ਼ਾਰਾਂ ਕੁੜੀਆਂ ਨੇ ਫੈਸ਼ਨ ਕੀਤਾ ਹੋਵੇ, ਉਹਨਾਂ 'ਚ ਇੱਕ ਸਿਰ ਤੇ ਚੁੰਨੀ ਵਾਲੀ ਖਲੋਤੀ ਹੋਵੇ, ਜੇ ਲੋਕ ਮੁੜ ਮੁੜ ਕੇ ਨਾ ਵੇਖਣ ਪਈ ਆਹ ਵਾਕਈ ਸਰਦਾਰਾਂ ਦੀ, ਜਾਂ ਸਰਦਾਰਾਂ ਦੀ ਮਾਂ ਵਾ, ਜਾਂ ਉਹ ਸਰਦਾਰਾਂ ਦੀ ਨੂੰਹ ਵਾ, ਜਾਂ ਉਹ ਸਰਦਾਰਾਂ ਦੀ ਧੀ ਆ, ਜਾਂ ਉਹ ਸਰਦਾਰਾਂ ਦੀ ਭੈਣ ਤੁਰੀ ਜਾਂਦੀ ਆ। ਤੁਹਾਨੂੰ ਗੁਰੂ ਨੇ ਸਤਿਕਾਰ ਦਿੱਤਾ ਹੈ, ਗੁਰੂ ਨੇ ਮਾਣ ਦਿੱਤਾ ਹੈ। ਪਰ ਹੁਣ ਤੇ ਆਵਾ ਉੱਤੇ ਆ ਪਿਆ, ਮਾਫ ਕਰਿਓ, ਇਸ ਗੱਲ ਦਾ ਗੁੱਸਾ ਨਾ ਕਰਿਓ। ਹੁਣ ਤੇ ਮਾੜੀ ਮਾਈ ਛੇਤੀ ਡਰਦੀ ਨੂੰਹ ਦੇ ਸਿਰ ਤੇ ਹੱਥ ਵੀ ਨਹੀਂ ਰੱਖਦੀ ਵੀ ਇਹਨੂੰ ਜੇ ਪਿਆਰ ਦਿੱਤਾ ਤੇ ਇਹਨੇ ਗਲ ਹੀ ਪੈ ਜਾਣਾ, ਵੀ ਮੈਂ ਤੇ 5000 ਹੁਣੇ ਲਾ ਕੇ ਆਈ, ਤੂੰ ਤੇ ਗੁੰਝਲਾਂ ਹੀ ਪਾ ਤੀਆਂ ਫੜ ਕੇ ਸਾਰੀਆਂ ਮਾਈ। ਵੀ ਚੁੰਨੀ ਉਹ ਮਤਲਬ ਸਟਾਈਲ ਉਹ ਲੈਣਾ ਵੀ ਚੁੰਨੀ ਖਲੋਵੇ ਨਾ, ਭੱਜ ਭੱਜ ਠਾਂਹ ਨੂੰ ਉਤਰੇ, ਫਿਰ ਉਹ ਆਪੇ ਚੁੰਨੀ ਗਲ ਚ ਆ ਗਈ, ਗਲ ਤੋਂ ਆ ਕੇ ਕਿੱਲੀ ਤੇ ਚਲੀ ਗਈ। ਇਹ ਗੱਲ ਮੈਂ ਤੁਹਾਨੂੰ ਇਸ ਕਰਕੇ ਸੁਣਾਈ ਹੈ, ਚੁੰਨੀਆਂ ਤੇ ਪੱਗਾਂ ਤੇ ਮਾਣ ਕਰੋ। ਜਿਨ੍ਹਾਂ ਘਰਾਂ ਚੋਂ ਪੱਗਾਂ ਹੀ ਨਹੀਂ ਹੈਗੀਆਂ, ਸਮਝੋ ਸਰਦਾਰੀ ਖੁੱਸ ਗਈ। ਜਦਣ ਮਹਾਰਾਣੀ ਜਿੰਦਾਂ 12 ਸਾਲੀਂ ਆਪਣੇ ਪੁੱਤ ਨੂੰ ਮਿਲੀ ਨਾ, ਦਲੀਪ ਸਿੰਘ ਨੂੰ, ਅੰਨ੍ਹੀ ਹੋ ਗਈ ਸੀ ਰੋ ਰੋ ਕੇ, ਅੰਨ੍ਹੀ। ਤੇ ਦਲੀਪ ਸਿੰਘ ਦੇ ਨੇ ਲੱਕ ਤੇ ਜੱਫੀ ਪਾਈ ਨਾ ਜਦੋਂ ਆਪਣੇ ਪੁੱਤ ਨੂੰ, ਤੇ ਹੱਥ ਫੇਰਦੀ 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 ਮੋਢਿਆਂ ਤੋਂ ਤਾਂਹ ਗਿਆ। ਜਦੋਂ ਇੱਥੇ ਗਿੱਚੀ 'ਚ ਤਾਂ ਹੱਥ ਗਿਆ ਨਾ, ਤੇ ਗੋਰਿਆਂ ਨੇ ਉਹਦੇ ਵਾਲ ਕੱਟ ਦਿੱਤੇ ਦਲੀਪ ਸਿੰਘ ਦੇ। ਉਹਨੇ ਆਪਣਾ ਪੁੱਤ ਧੱਕ ਕੇ ਪਿਛਾਂਹ ਕੀਤਾ। ਕਹਿੰਦੀ, ਦਲੀਪ ਸਿਆਂ, ਮੇਰਾ ਖਸਮ ਮਰ ਗਿਆ, ਮੈਨੂੰ ਧੱਕਾ ਨਹੀਂ ਜਾਪਿਆ। ਮੇਰਾ ਟੱਬਰ ਮਰ ਗਿਆ ਕੱਲਾ ਕੱਲਾ, ਮੈਨੂੰ ਐਂ ਜਾਪਿਆ ਕੋਈ ਗੱਲ ਨਹੀਂ, ਮਰਦੇ ਹੀ ਰਹਿੰਦੇ ਲੋਕੀ। ਮੇਰਾ ਰਾਜ ਭਾਗ ਚਲਾ ਗਿਆ, ਮੈਂ ਸੋਚਿਆ ਕੁਝ ਨਹੀਂ ਹੋਇਆ। ਪੁੱਤ, ਮੈਂ ਅੰਨ੍ਹੀ ਹੋ ਗਈ ਤੈਨੂੰ ਉਡੀਕਦੀ ਉਡੀਕਦੀ, ਸਿਰ ਤੇ ਹੱਥ ਰੱਖਿਆ, ਮੈਨੂੰ ਜੂੜਾ ਨਹੀਂ ਦਿਸਿਆ, ਮੈਨੂੰ ਪਰਨਾ ਨਹੀਂ ਦਿਸਿਆ, ਮੈਨੂੰ ਪੱਗ ਨਹੀਂ ਦਿਸੀ। ਅੱਜ ਮੈਨੂੰ ਵਾਕਈ ਪਤਾ ਲੱਗਾ ਮੇਰਾ ਸਾਰਾ ਕੁਝ ਹੀ ਚਲਾ ਗਿਆ, ਸਾਰਾ ਕੁਝ ਹੀ ਚਲਿਆ ਗਿਆ।